ਸਤਿ ਸ਼੍ਰੀ ਅਕਾਲ। ਅੱਜ ਤਰੀਕ ਆ ਜੀ 12ਵੇਂ ਮਹੀਨੇ ਦੀ 4 ਤੇ ਦਿਨ ਹੈਗਾ ਅੱਜ ਸ਼ੁੱਕਰਵਾਰ, ਸੰਨ ਹੈਗਾ 2020। ਸੋ ਅੱਜ ਆਪਾਂ ਗੱਲ ਕਰਾਂਗੇ ਪਿਛਲੇ ਦਿਨੀਂ ਅਕਾਲੀ ਦਲ ਦੇ ਘਾਤਕ ਸਿਆਸਤਦਾਨ ਮੰਨੇ ਜਾਂਦੇ ਪ੍ਰਕਾਸ਼ ਸਿੰਘ ਬਾਦਲ ਵੱਲੋਂ ਇੱਕ ਵਾਰੀ ਫੇਰ ਫਰੇਬੀ ਦੇ ਨਾਲ ਪਦਮ ਸ਼੍ਰੀ ਵਾਪਸ ਕੀਤਾ ਗਿਆ। ਇਹ ਪਦਮ ਸ਼੍ਰੀ ਉਹਨਾਂ ਨੂੰ ਮੋਦੀ ਸਰਕਾਰ ਵੱਲੋਂ ਹੀ ਦਿੱਤਾ ਗਿਆ ਸੀ ਤੇ ਹੁਣ ਉਹਨਾਂ ਨੇ ਮੋਦੀ ਸਰਕਾਰ ਨੂੰ ਹੀ ਇਹ ਵਾਪਸ ਕੀਤਾ। ਸਵਾਲ ਇਹ ਪੈਦਾ ਹੁੰਦਾ ਕਿ ਜੇ ਪਦਮ ਸ਼੍ਰੀ ਵਾਪਸ ਕਰਨਾ ਸੀ ਤਾਂ ਇਹ ਪਹਿਲਾਂ ਲਿਆ ਹੀ ਕਿਉਂ ਗਿਆ ਸੀ, ਜਾਂ ਕਿਸ ਇਹੋ ਜਿਹੇ ਚੰਗੇ ਕੰਮ ਵਾਸਤੇ ਪ੍ਰਕਾਸ਼ ਸਿੰਘ ਬਾਦਲ ਨੂੰ ਇਹ ਪਦਮ ਸ਼੍ਰੀ ਦਿੱਤਾ ਗਿਆ ਸੀ? ਕੀ ਉਹਨਾਂ ਨੇ ਬਹੁਤ ਵੱਡੀਆਂ ਕੋਈ ਖੋਜਾਂ ਕੀਤੀਆਂ ਸੀ ਜਾਂ ਉਹ ਕੋਈ ਬਹੁਤ ਹੀ ਵੱਡੇ ਸਮਾਜਿਕ ਲੀਡਰ ਨੇ, ਸਮਾਜ ਦੇ ਲਈ ਬਹੁਤ ਭਲੇ ਦੀਆਂ ਗੱਲਾਂ ਕਰਦੇ ਨੇ, ਜਾਂ ਉਹ ਕੋਈ ਇੱਕ ਬਹੁਤ ਵੱਡੇ ਧਾਰਮਿਕ ਲੀਡਰ ਨੇ? ਇਹ ਚਾਰੇ ਗੱਲਾਂ ਉਹਨਾਂ ਤੇ ਫਿੱਟ ਨਹੀਂ ਬੈਠਦੀਆਂ। ਨਾ ਤਾਂ ਉਹ ਕੋਈ ਬਹੁਤ ਵੱਡੇ ਧਾਰਮਿਕ ਆਗੂ ਨੇ, ਨਾ ਹੀ ਉਹ ਕੋਈ ਸਮਾਜਿਕ ਕਾਰਿਆਕਰਤਾ ਨੇ, ਅਤੇ ਨਾ ਹੀ ਉਹ ਕੋਈ ਖੋਜੀ ਨੇ ਜਾਂ ਖੋਜਵਾਨ ਨੇ, ਤੇ ਨਾ ਹੀ ਉਹਨਾਂ ਨੇ ਕੋਈ ਸਾਹਿਤ ਰਚਿਆ। ਇਹ ਚਾਰੇ ਗੱਲਾਂ ਦੇ ਤਾਂ ਉਹ ਨੇੜੇ ਤੇੜੇ ਵੀ ਨਹੀਂ ਜਾਂਦੇ। ਇਸ ਦੇ ਬਾਵਜੂਦ ਉਹਨਾਂ ਨੂੰ ਮੋਦੀ ਸਰਕਾਰ, ਜਿਨ੍ਹਾਂ ਨੂੰ ਕਿ ਅਸੀਂ ਮਨੂਵਾਦੀ ਸਰਕਾਰ ਕਹਿੰਦੇ ਹਾਂ, ਇੱਕ ਮਨੂਵਾਦੀ ਸਰਕਾਰ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਪਦਮ ਸ਼੍ਰੀ ਦਿੱਤਾ ਸੀ, ਜੋ ਉਹਨਾਂ ਨੇ ਹੁਣ ਵਾਪਸ ਲੌਟਾਇਆ। ਸੋ ਇਸ ਮੁੱਦੇ ਦੇ ਉੱਤੇ ਅੱਜ ਆਪਣੇ ਨਾਲ ਗੱਲਬਾਤ ਕਰ ਰਹੇ ਨੇ ਸਿੱਖ ਇੰਟੈਲੈਕਚੁਅਲ, ਸਿੱਖ ਬੁੱਧੀਜੀਵੀ ਸਰਦਾਰ ਆਗਿਆਪਾਲ ਸਿੰਘ ਬਾਠ। ਤਾਂ ਬਾਠ ਸਾਹਿਬ ਤੁਹਾਡਾ। ਸੋ ਪ੍ਰਕਾਸ਼ ਸਿੰਘ ਬਾਦਲ ਵੱਲੋਂ ਕਿਸਾਨ ਮੋਰਚੇ ਦੇ ਚੱਲਦੇ ਕਿਸਾਨੀ ਮੰਗਾਂ ਨੂੰ ਲੈ ਕੇ ਉਸ ਦਾ ਵਿਰੋਧ ਕਰਨ ਵਾਸਤੇ, ਉਹਨਾਂ ਨੇ ਕੇਂਦਰ ਸਰਕਾਰ ਨਾਲ ਨਾਰਾਜ਼ਗੀ ਜ਼ਾਹਰ ਕਰਨ ਵਾਸਤੇ ਉਹਨਾਂ ਨੇ ਆਪਣਾ ਪਦਮ ਸ਼੍ਰੀ ਮੋੜਿਆ।
ਜੀ।
ਸੋ ਸਵਾਲ ਇਹ ਪੈਦਾ ਹੁੰਦਾ ਬਾਠ ਸਾਹਿਬ ਵੀ ਪਹਿਲਾਂ ਇਹ ਪਦਮ ਸ਼੍ਰੀ ਲਿਆ ਹੀ ਕਿਉਂ ਸੀ? ਇਸੇ ਮੋਦੀ ਸਰਕਾਰ ਵੱਲੋਂ ਪਦਮ ਸ਼੍ਰੀ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਗਿਆ ਸੀ ਔਰ ਉਸੇ ਮੋਦੀ ਸਰਕਾਰ ਨੂੰ ਵਾਪਸ ਕਰਤਾ। ਮੋਦੀ ਨੇ ਤਾਂ ਆਪਣਾ ਸਟਾਂਸ ਨਹੀਂ ਬਦਲਿਆ, ਉਹਨੇ ਤਾਂ ਆਪਣਾ ਸਟੈਂਡ ਨਹੀਂ ਬਦਲਿਆ, ਉਹ ਤਾਂ ਜਿਸ ਦਿਨ ਤੋਂ ਆਇਆ ਉਸ ਦਾ ਸਟੈਂਡ ਇਹੀ ਆ। ਇਹ ਪ੍ਰਕਾਸ਼ ਸਿੰਘ ਬਾਦਲ ਨੂੰ ਹੁਣ ਕੀ ਸਡਨਲੀ, ਕਿਸੇ ਟਾਈਮ ਤਾਂ ਉਹ ਕਹਿੰਦਾ ਸੀ ਸਾਡਾ ਨਹੁੰ ਮਾਸ ਦਾ ਰਿਸ਼ਤਾ ਜੀ, ਸਾਡਾ ਪਤੀ ਪਤਨੀ ਦਾ ਰਿਸ਼ਤਾ, ਤੇ ਹੁਣ ਇੱਕੋ ਦਮ ਇਸ ਲੈਵਲ ਤੇ ਪਹੁੰਚ ਗਿਆ ਕਿ ਉਸਨੇ ਪਦਮ ਸ਼੍ਰੀ ਮੋੜਤਾ। ਕੀ ਕਹਿਣਾ ਚਾਹੋਗੇ ਇਸ ਬਾਰੇ?
ਗਰੇਵਾਲ ਸਾਹਿਬ, ਇੱਕ ਕਹਾਵਤ ਅੰਗਰੇਜ਼ੀ ਦੀ, "Action speak louder than words." ਸੋ ਇੱਥੇ ਬੜੀ ਸੋਹਣੀ ਇਹ ਜਿਹੜੀ ਕਹਾਵਤ ਅੰਗਰੇਜ਼ੀ ਦੀ, ਇਹ ਢੁਕਦੀ ਹੈ ਬਾਦਲ ਸਾਹਿਬ ਦੇ ਉੱਤੇ।
ਹਾਂਜੀ।
ਜਿਸ ਦਿਨ ਸਾਡੇ ਪੰਜਾਬੀ ਹਰਿਆਣੇ ਦੇ ਵਿੱਚ ਦੀ ਲੰਘ ਕੇ ਦਿੱਲੀ ਜਾਣ ਦੀ ਕੋਸ਼ਿਸ਼ ਕਰ ਰਹੇ ਸੀ, ਉਹਨਾਂ ਤੇ ਹਰ ਤਰ੍ਹਾਂ ਦਾ ਤਸ਼ੱਦਦ ਹੋ ਰਿਹਾ ਸੀਗਾ।
ਹਾਂਜੀ।
ਉਦਣ ਬਾਦਲ ਸਾਹਿਬ ਦੀ ਪਾਰਟੀ ਐਸਜੀਪੀਸੀ ਦਾ ਪ੍ਰਧਾਨ ਚੁਣਨ ਲੱਗੀ ਹੋਈ ਸੀ ਤੇ ਉਹ ਵੀ ਉਹ ਚੁਣਨ ਲੱਗੇ ਹੋਏ ਸੀ ਜਿਹੜੇ ਉਹਨਾਂ ਦੇ ਆਪਣੇ ਪੈਰੋਕਾਰ ਨੇ, ਜਿਹੜੇ ਉਹਨਾਂ ਦੇ ਆਪਣੇ ਕਹਿਣ ਦੇ ਵਿੱਚ ਬੀਬੀ ਜਗੀਰ ਕੌਰ ਨੂੰ ਚੁਗਦੇ ਨੇ।
ਹਾਂਜੀ।
ਉਹ ਕਿੱਡੀ ਕੁ ਇੰਪੋਰਟੈਂਟ ਸੀਗੀ ਗੱਲ ਕਿ ਜਿਹੜੀ ਉਹਨਾਂ ਦੇ ਲਈ ਪ੍ਰਧਾਨ ਚੁਣਨਾ ਬਹੁਤ ਜ਼ਰੂਰੀ ਸੀ, 2-4 ਦਿਨ ਅੱਗੇ ਪਿੱਛੇ ਵੀ ਹੋ ਸਕਦਾ ਸੀਗਾ ਹਾਲਾਤਾਂ ਨੂੰ ਦੇਖਦੇ ਹੋਏ।
ਹਾਂਜੀ।
ਉਸ ਤੋਂ ਬਾਅਦ ਗੱਲ ਆਪਾਂ ਅੱਗੇ ਕਰੀਏ ਕਿ ਉਹ ਤੋਂ ਬਾਅਦ ਇਹ ਆਉਂਦੇ ਨੇ, ਇਹਨੂੰ ਮੈਂ ਸਮਝਦਾ ਕਿ ਵੇਟ ਐਂਡ ਵਾਚ ਵਾਲੀ ਪਾਲਿਸੀ ਹੁੰਦੀ ਹੈ।
ਹਾਂਜੀ।
ਜਿੱਥੇ 9 ਮਾਸ ਦਾ ਰਿਸ਼ਤਾ ਸੀ, ਜਿਨ੍ਹਾਂ ਨੂੰ ਪੰਜਾਬ 'ਚ ਲਿਆ ਕੇ ਪੰਜਾਬ ਦੇ ਵਿੱਚ ਪੈਰ ਉਹਨਾਂ ਦੇ ਜਮਾਏ ਇਹਨਾਂ ਨੇ, ਬੀਜੇਪੀ ਦੇ ਬਾਦਲ ਸਾਹਿਬ ਨੇ।
ਹਾਂਜੀ।
ਤੇ ਕਿਤੇ ਨਾ ਕਿਤੇ ਪਿਛਲੇ ਦਰਵਾਜ਼ੇ ਨੂੰ ਇਹ ਖੁੱਲ੍ਹਾ ਰੱਖਣਾ ਚਾਹੁੰਦੇ ਸੀ ਵੀ ਕੱਲ੍ਹ ਨੂੰ ਹਾਲਾਤ ਅਗਰ ਸੁਖਾਵੇਂ ਹੁੰਦੇ ਨੇ ਤੇ ਅਸੀਂ ਫੇਰ ਜਾ ਕੇ ਬੀਜੇਪੀ ਦੇ ਨਾਲ ਇਕੱਠੇ ਹੋ ਸਕਦੇ ਹਾਂ, and they didn't want to be up front ਕਿ ਓਪਨਲੀ ਅਸੀਂ ਹੋਰ ਕੁੜੱਤਣ ਆਪਸ ਵਿੱਚ ਪੈਦਾ ਕਰੀਏ। ਗੱਲ ਇਹ ਕਰਨ ਦੀ ਨਹੀਂ ਹੈ ਕਿ ਇਹ ਕੀ ਕਰ ਰਹੇ ਨੇ, ਗੱਲ ਇਹ ਹੈ ਕਿ ਹੁਣ ਬਾਦਲ ਸਾਹਿਬ ਇਹ ਕਹਿ ਰਹੇ ਮੈਂ ਇੱਕ ਗਰੀਬ ਬੰਦਾ ਔਰ ਮੇਰੇ ਕੋਲ ਸਿਰਫ ਇੱਕ ਇਹੀ ਪਦਮ ਭੂਸ਼ਣ ਜਿਹੜਾ ਇਹਨਾਂ ਕੋਲ ਹੈ, ਅਵਾਰਡ ਹੈਗਾ, ਉਹ ਮੈਂ ਵਾਪਸ ਕਰ ਸਕਦਾ, ਮੈਂ ਵਾਪਸ ਕਰ ਰਿਹਾ।
ਹਾਂਜੀ। ਹਾਂਜੀ।
ਸੋ ਮੈਂ ਬਾਦਲ ਸਾਹਿਬ ਨੂੰ ਤੁਹਾਡੇ ਇਸ ਪ੍ਰੋਗਰਾਮ ਦੇ ਜ਼ਰੀਏ ਕੁਝ ਬੇਨਤੀਆਂ ਕਰਨਾ ਚਾਹੁੰਦਾ ਕਿ ਉਹਦੇ ਅੱਲੇ ਪੱਲੇ ਕੀ ਹੈ ਜੀ। ਬਾਦਲ ਸਾਹਿਬ, ਪਹਿਲੀ ਗੱਲ ਜਿਹੜੀ ਗਰੀਬ ਹੈ, ਸੱਜੇ ਖੱਬੇ ਨਿਗਾਹ ਮਾਰ ਕੇ ਦੇਖੋ ਕਿ ਤੁਹਾਡੀ ਜਾਇਦਾਦ ਤੇ ਕਿਹੜੀ ਉਹ ਬਿਜ਼ਨਸ ਨਹੀਂ ਜਿਹੜੇ 'ਚ ਤੁਹਾਡਾ ਹਿੱਸਾ ਨਹੀਂ ਹੈਗਾ ਅੱਜ ਦੀ ਤਰੀਕ ਦੇ ਵਿੱਚ। ਨੰਬਰ 2, ਤੁਹਾਡੇ ਘਰ ਦੇ ਵਿੱਚ 3 ਪੋਲੀਟੀਸ਼ੀਅਨ ਨੇ ਜੀ, ਜੇ ਆਪਾਂ ਬਿਕਰਮ ਮਜੀਠੀਆ ਨੂੰ ਵੀ ਬਾਹਰ ਰੱਖੀਏ, ਤੁਸੀਂ 5 ਵਾਰ ਸੀਐਮ ਰਹੇ ਹੋ, ਇੱਕ ਦਲ ਦੇ ਤੁਸੀਂ ਹੈੱਡ ਹੋ, ਇੰਨੇ ਤੁਹਾਡੇ ਕੋਲ ਐਮਐਲਏ ਨੇ, ਤੁਹਾਡੇ ਕੋਲ ਇੱਕ ਪੋਲੀਟੀਕਲ ਪਾਵਰ ਹੈ, ਤੁਸੀਂ ਆਪ ਰਿਜ਼ਾਈਨ ਕਰ ਸਕਦੇ ਸੀ ਪ੍ਰੋਟੈਸਟ ਵੱਲੋਂ, ਪਰ ਤੁਸੀਂ ਉਹ ਨਹੀਂ ਕੀਤਾ।
ਹਾਂ।
ਮੋਰ ਓਵਰ ਤੁਸੀਂ ਆਪਣੀ ਜਿਹੜੀ ਐਮਪੀ ਦੇ ਦੋ ਤੁਹਾਡੇ ਬੇਟਾ ਤੇ ਨੂੰਹ ਹੈ, ਉਹਨਾਂ ਨੂੰ ਕਹਿ ਸਕਦੇ ਸੀ ਤੁਸੀਂ ਜਿਹੜੀ ਐਮਪੀ ਸੀਟ ਤੋਂ ਰਿਜ਼ਾਈਨ ਕਰੋ ਭਾਈ, ਪ੍ਰੋਟੈਸਟ ਕਰੀਏ। ਪਰ ਇੱਕ ਬਹੁਤ ਵੱਡੀ ਗੱਲ ਜਿਹੜੀ ਕਰ ਸਕਦੇ ਜੇ ਇਹ ਵਾਕਈ ਸੱਚੇ ਹੁੰਦੇ, ਉਹ ਕੀ ਸੀ? ਜਦੋਂ ਪੰਜਾਬੀਆਂ ਨੂੰ ਮੀਡੀਆ, ਮੋਦੀ ਮੀਡੀਆ, ਗੋਦੀ ਮੀਡੀਆ ਜਿਹਨੂੰ ਕਹਿੰਦੇ ਨੇ, ਉਹ ਗਰਦਾਰ ਰਿਹਾ ਸੀ ਖਾਲਿਸਤਾਨੀ ਟੈਰਰਿਸਟ ਅੱਤਵਾਦੀ, ਉਦੋਂ ਕੱਲਾ ਬੰਦਾ ਇੱਕ ਬੰਦਾ ਲੜ ਰਿਹਾ ਸੀਗਾ, ਜਾਂ ਉਹਦੀ ਮਜਬੂਰੀ ਸੀ, ਜੋ ਮਰਜ਼ੀ ਕਹਿ ਲਓ, ਉਹ ਸੀ ਅਮਰਿੰਦਰ ਸਿੰਘ।
ਹਾਂਜੀ।
ਮੈਂ ਕੋਈ ਕਾਂਗਰਸੀ ਨਹੀਂ, ਮੈਂ ਉਹਦਾ ਕੋਈ ਪੱਖਵਾਦੀ, ਮੈਂ ਗੱਲ ਕਰੂੰਗਾ ਸੱਚੀ।
ਹਾਂਜੀ।
ਜਦੋਂ ਅਮਰਿੰਦਰ ਸਿੰਘ ਹਰੇਕ ਚੈਨਲ ਦੇ ਉੱਤੇ ਜਾ ਕੇ ਇੰਨਾ ਕੁਝ ਸਹਾਰ ਰਿਹਾ ਸੀ, ਲੜ ਰਿਹਾ ਸੀ ਪੰਜਾਬੀਆਂ ਦੇ ਲਈ, ਉਦੋਂ ਬਾਦਲ ਸਾਹਿਬ ਦਾ ਕੀ ਬਣਦਾ ਸੀ? ਬਾਦਲ ਸਾਹਿਬ ਉਦੋਂ ਸ਼ਰੇਆਮ ਅਮਰਿੰਦਰ ਦੇ ਘਰ ਜਾਂਦੇ, ਅਮਰਿੰਦਰ ਕੋਲ ਜਾਂਦੇ, ਅੱਗੇ ਪਿੱਛੇ ਵੀ ਤਾਂ ਪਰਿਵਾਰ ਮਿਲਦੇ ਨੇ ਵਿਆਹ ਸ਼ਾਦੀਆਂ ਤੇ, ਉਦਣ ਜਾਂਦੇ, ਮੀਡੀਆ ਇਕੱਠਾ ਕਰਦੇ, ਕਹਿੰਦੇ ਮੈਂ ਅੱਜ ਇੱਕ ਪੰਜਾਬੀ ਦੂਜੇ ਪੰਜਾਬੀ ਕੋਲ ਚੱਲ ਕੇ ਆਇਆ, ਮੈਂ ਇੱਕ ਸਾਬਕਾ ਸੀਐਮ ਮੌਜੂਦਾ ਸੀਐਮ ਦੇ ਕੋਲ ਆਇਆ। ਗੱਲ ਅੱਜ ਸੀਐਮ ਸ਼ਿਪ ਦੀ ਨਹੀਂ ਹੈ, ਗੱਲ ਰਾਜਨੀਤੀ ਦੀ, ਗੱਲ ਅੱਜ ਪੰਜਾਬ, ਪੰਜਾਬੀ ਤੇ ਕਿਸਾਨਾਂ ਦੀ ਗੱਲ ਹੈ।
ਇਹ ਗੱਲ ਦੂਜੀ ਹੈ ਕਿ ਅੱਜ ਅਮਰਿੰਦਰ ਸਿੰਘ ਸੀਐਮ ਹੈ, ਇਸ ਕਰਕੇ ਮੈਂ ਇਹਦੇ ਨਾਲ ਮੋਢਾ ਲਾ ਕੇ ਮੋਢਾ ਖੜਾ ਪੰਜਾਬੀਆਂ ਦੇ ਹਿੱਤ 'ਚ। ਜੇ ਕੱਲ ਮੈਂ ਸੀਐਮ ਹੁੰਦਾ ਅੱਜ ਦੇ ਦਿਨਾਂ ਦੇ ਵਿੱਚ, ਤਾਂ ਮੈਂ ਇਹੀ ਉਮੀਦ ਅਮਰਿੰਦਰ ਤੋਂ ਕਰਦਾ ਕਿ ਮੇਰੇ ਨਾਲ ਖੜਦਾ। ਫਿਰ ਗੱਲ ਬਣਦੀ, ਫਿਰ ਇੱਕ ਸੰਦੇਸ਼ ਜਾਂਦਾ ਕਿ ਵਾਕਿਆ ਤੁਸੀਂ ਲੋਕਾਂ ਦੇ ਹਿੱਤ ਦੀ ਗੱਲ ਕਰ ਰਹੇ ਹੋ, ਆਪਣੀ ਰਾਜਨੀਤੀ, ਆਪਣੀਆਂ ਜਿਹੜੀਆਂ ਚਾਲਾਂ ਨੇ, ਕੋਝੀਆਂ ਚਾਲਾਂ ਤੋਂ ਦੂਰ ਉੱਠ ਕੇ ਚੱਲਦੇ।
ਬਿਲਕੁਲ। ਹਾਂਜੀ
ਪਰ ਇੱਕ ਗੱਲ ਯਾਦ ਰੱਖਿਓ ਸਰ, ਯਾਦ ਆ ਜਦੋਂ ਅਸੀਂ ਬਚਪਨ ਚ ਹੁੰਦੇ ਛੋਟੇ, ਤੇ ਜਿਹੜਿਆਂ ਨੂੰ ਗਾਲਾਂ, ਬੱਚਿਆਂ ਨੂੰ ਗਾਲਾਂ ਕੱਢਣ ਦੀ ਆਦਤ ਹੁੰਦੀ ਸੀ ਨਾ, ਤੇ ਉਹ ਜਲਦੀ ਕਿਤੇ ਜਾਂਦੀ ਨਹੀਂ ਸੀ ਹੁੰਦੀ।
ਹਾਂਜੀ ਹਾਂਜੀ ਹਾਂਜੀ
ਇੱਕ ਰਾਜਨੀਤੀ ਜਿਹੜੀ ਆਦਤ ਪੈ ਗਈ ਨੇ, ਪਰਿਵਾਰ ਜਿਹੜਾ ਰਾਜਨੀਤੀ ਦੇ ਵਿੱਚ ਪਲਿਆ, ਰਾਜਨੀਤੀ ਤੋਂ ਬਾਹਰ ਹੋ ਕੇ ਸੋਚ ਕੇ ਕੁਛ ਕਦਮ ਚੱਕ ਨਹੀਂ ਸਕਦਾ ਜੀ। ਮੈਂ ਸਮਝਦਾ ਇਹਨਾਂ ਨੂੰ ਰਾਜਨੀਤੀ ਦੇ ਹੀ ਇੱਕ ਘੇਰੇ ਨੇ ਆਪਣੇ ਵਿੱਚ ਇੰਨਾ ਜਕੜ ਲਿਆ ਕਿ ਇਹ ਤਾਂ ਦੀ ਦੂਰ ਅੰਦੇਸ਼ੀ ਖਤਮ ਹੋ ਗਈ, ਜਾਂ ਫਿਰ ਕਹਿ ਲਓ ਕਿ ਉਹ ਜਿਹੜਾ ਦਾਤਾ ਅੱਲਾਹ ਤਾਲਾ ਵਾਹਿਗੁਰੂ ਪ੍ਰਮਾਤਮਾ ਇਸ ਦੁਨੀਆ ਦਾ ਸ੍ਰਿਸ਼ਟੀ ਦਾ ਰਚਨਹਾਰ ਹੈ, ਉਹਨੇ ਫਿਰ ਇਹਨਾਂ ਤੋਂ ਮੂੰਹ ਮੋੜ ਲਿਆ, ਪਿੱਠ ਕਰਤੀ ਹੈ ਕਿ ਹੁਣ ਇਹਨਾਂ ਦਾ ਅੰਤ ਆ ਗਿਆ ਰਾਜਨੀਤਿਕ ਤੌਰ ਤੇ।
ਹਾਂਜੀ ਹਾਂ, ਦੋ ਚੀਜ਼ਾਂ ਇੱਥੇ ਮੈਂ ਤੁਹਾਡੀਆਂ ਇੱਕ ਤੁਹਾਡੀ ਗੱਲ ਦੇ ਵਿੱਚ ਗੱਲ ਐਡ ਕਰਨੀ ਚਾਹੂੰਗਾ।
ਜੀ।
ਪਹਿਲੀ ਤੁਸੀਂ ਕਿਹਾ ਕਿ ਇਹੋ ਜਿਹਾ ਕਿਹੜਾ ਬਿਜ਼ਨਸ ਆ ਜਿਹਦੇ ਵਿੱਚ ਇਹ ਗਰੀਬ ਜੱਟ ਜਾਂ ਗਰੀਬ ਕਿਸਾਨ ਨਹੀਂ ਹੈ।
ਹੂੰ
ਪਹਿਲੀ ਗੱਲ ਤਾਂ ਸੁਖਬੀਰ ਬਾਦਲ ਦੀ ਆਪਦੀ ਇੰਟਰਵਿਊ ਆ ਕਿ ਸਾਡੇ ਤਾਂ ਪਿੰਡ ਸੀਗੇ, ਮੇਰੀ ਨਾਨੀ ਦੇ ਹਰਿਆਣੇ 'ਚ ਪਿੰਡ ਸੀ, ਸਾਡੇ ਦਾਦਕਿਆਂ ਦੇ ਪਤਾ ਨਹੀਂ 3 ਪਿੰਡ ਸੀ ਜਾਂ 4 ਪਿੰਡ ਸੀ, ਸਾਡੀ ਰਾਜਸਥਾਨ 'ਚ ਵੀ ਜ਼ਮੀਨ ਆ, ਸੋ ਇਹ ਗਰੀਬ ਕਿੱਥੋਂ ਹੋ ਗਏ? ਇਸ ਦੇ ਨਾਲ ਇੱਕ ਗੱਲ ਆਪਣੇ ਸਿੱਖ ਬੁੱਧੀਜੀਵੀ ਨੇ, ਹਿਸਟੋਰੀਅਨ ਵੀ ਨੇ, ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ,
ਜੀ।
ਉਹਨਾਂ ਨੇ ਤਾਂ ਉਹਨਾਂ ਦੀ ਵੀਡੀਓਜ਼ ਪਈਆਂ ਨੇ ਜਿਨ੍ਹਾਂ ਨੇ ਉਹਨਾਂ ਨੇ ਔਨ ਰੈਕੋਰਡ ਕਿਹਾ ਕਿ ਬਾਦਲ ਜਿਹੜਾ ਹੈ ਰਿਚੈਸਟ ਸਿੱਖ ਆ ਜੀ।
ਜੀ।
ਸਾਰੇ ਸਿੱਖ, ਜੇ ਆਪਾਂ ਕਹਿ ਦਈਏ ਵੀ ਸਿੱਖ 3 ਕਰੋੜ ਨੇ ਤਾਂ 3 ਕਰੋੜ ਚ ਸਭ ਤੋਂ ਅਮੀਰ ਇਹ ਬੰਦਾ ਪ੍ਰਕਾਸ਼ ਸਿੰਘ ਬਾਦਲ।
ਦੇਖੋ, ਪੱਗ ਨੂੰ ਟੇਢੀ ਜੀ ਕਰ ਲੈਣਾ ਹੈ, ਫਿੱਡੀ ਜੀ ਕਰ ਲੈਣ ਦੇ ਨਾਲ ਜਿਹੜੀ ਅਸਲੀਅਤ ਆ ਉਹ ਦੂਰ ਨਹੀਂ ਹੁੰਦੀ ਹੁੰਦੀ। ਕਿੰਨੀ ਕੁ ਦੇਰ ਲੋਕਾਂ ਨੂੰ ਤੁਸੀਂ ਬੇਵਕੂਫ ਬਣਾ ਲਓਗੇ? ਮੈਨੂੰ ਲੱਗਦਾ ਕਿ ਬਾਦਲ ਪਰਿਵਾਰ ਇਸ ਗੱਲ ਤੋਂ ਅਣਜਾਣ ਬਣਿਆ ਬੈਠਾ। ਜਾਂ ਤਾਂ ਇਹ ਲੋਕ ਜਿਹੜੇ ਫਾਰਮਰਸ ਨੇ ਉਹਨਾਂ ਨੂੰ ਹਾਲੇ ਵੀ ਉਹੀ ਵਿਚਾਰੇ ਇੱਕ ਸਿੰਪਲ ਅਨਐਜੂਕੇਟਡ ਲੋਕ ਸਮਝ ਰਹੇ ਨੇ। ਉਹ ਭੁੱਲ ਗਏ ਨੇ ਕਿ ਇਹਨਾਂ ਦੇ ਬੱਚੇ, ਚਾਹੇ ਉਹਨਾਂ ਨੂੰ ਜ਼ਮੀਨਾਂ ਵੇਚਣੀਆਂ ਪਈਆਂ ਫਾਰਮਰਸ ਨੂੰ, ਚਾਹੇ ਕਰਜ਼ੇ ਚੱਕਣੇ ਪਏ, ਅੱਜ ਪ੍ਰਦੇਸ਼ਾਂ ਦੇ ਵਿੱਚ ਬੈਠੇ ਨੇ, ਪੜ੍ਹ ਲਿਖ ਗਏ ਨੇ।
ਹਾਂਜੀ
ਮੀਡੀਆ ਆਉਣ ਨਾਲ ਜਿਹੜੇ ਫਾਰਮਰਸ ਵੀ ਬਹੁਤ ਸੁਚੇਤ ਹੋ ਚੁੱਕੇ ਨੇ। ਸੋ ਜਿਹੜੀ ਉਹ ਸੋਚ ਹੈ ਉਹ ਬਹੁਤ ਬਦਲ ਚੁੱਕੀ ਹੈ ਜੀ ਇਹਨਾਂ ਦੀ। ਅਗਲੀ ਗੱਲ ਮੈਂ ਤੁਹਾਨੂੰ ਅੱਜ ਤੁਹਾਡੇ ਪ੍ਰੋਗਰਾਮ ਤੇ ਇੱਕ ਹੋਰ ਗੱਲ ਤੁਹਾਡੇ ਵੀਅਰਸ ਨੂੰ ਦੱਸ ਦਵਾਂ।
ਬਿਲਕੁਲ। ਹਾਂਜੀ
ਹੁਣ ਕਿੰਨੀ ਸੱਚ ਹੈ ਕਿੰਨੀ ਉਹ ਗੱਲ ਦੂਜੀ ਹੈ, ਲੇਕਿਨ ਪਟਿਆਲਾ ਜੇਲ੍ਹ ਦੇ ਵਿੱਚ ਸੌਰੀ, ਮੈਂ ਮਾਫੀ ਚਾਹੁੰਦਾ, ਨਾਭਾ ਖੁੱਲੀ ਖੇਤੀਬਾੜੀ ਜੇਲ੍ਹ ਦੇ ਵਿੱਚ ਇੱਕ ਅਫਸਰ ਹੁੰਦਾ ਸੀਗਾ ਜੀ।
ਹਾਂਜੀ ਹਾਂਜੀ
ਉਹ ਅਫਸਰ ਬਾਦਲ ਕਿਆਂ ਦੇ ਬਹੁਤ ਨੇੜੇ ਸੀ ਤੇ ਮੈਂ ਉਹਨਾਂ ਨੂੰ ਵੈਸੇ ਇੱਕ ਦਿਨ ਗੱਲ ਕੀਤੀ, ਮੈਂ ਕਿਹਾ ਵੀ ਤੁਹਾਡੀ ਇੰਨੀ ਬਾਦਲ ਸਾਹਿਬ ਕਿਉਂ ਮੰਨਦੇ ਨੇ? ਕਹਿੰਦੇ ਆਗਿਆਪਾਲ ਕਈ ਰਾਜ ਹੁੰਦੇ ਨੇ। ਸੋ ਜਦੋਂ ਸਾਡੀ ਨੇੜਤਾ ਬਣੀ ਮੇਰੀ ਤੇ ਉਸ ਅਫਸਰ ਦੀ, ਤਾਂ ਉਹਨੇ ਇੱਕ ਗੱਲ ਆਖੀ ਕਿ ਮੇਰੇ ਤੇ ਮੇਰੇ ਭਰਾ ਦੇ ਨਾਂ ਦੇ ਉੱਤੇ ਇਹਨਾਂ ਦੇ ਕਈ ਫਾਰਮ ਨੇ, ਜ਼ਮੀਨ ਜਾਇਦਾਦ ਸਾਡੇ ਨਾਂ ਤੇ ਬੋਲਦੀ ਹੈ।
ਵਾਹ ਜੀ ਵਾਹ।
ਸੋ ਹੁਣ ਉਹ ਕੀ ਝੂਠ ਬੋਲਦਾ ਸੀ, ਕੀ ਸੱਚ ਬੋਲਦਾ ਸੀ, ਲੇਕਿਨ ਜੋ ਗੱਲ ਸੱਚੀ ਸੀ ਕਿ ਇੱਕ ਛੋਟਾ ਜਿਹਾ ਡਿਪਟੀ ਹੋਵੇ ਤੇ ਬਾਦਲ ਸਾਹਿਬ ਉਹਦੀ ਮੰਨਣ, ਦੂਜੇ ਦੀ ਨਾ ਮੰਨਣ, ਤਾਂ ਕੋਈ ਨਾ ਕੋਈ ਤਾਂ ਗੱਲ ਹੈਗੀ, ਤੁਹਾਡੀ ਮੇਰੀ ਨਹੀਂ ਮੰਨ ਲੈਂਦੇ।
ਨਹੀਂ, ਬਿਲਕੁਲ ਹੈਗੀ ਆ। ਵੈਸੇ ਇਹ ਗੱਲ ਤਾਂ ਪੇਪਰਸ ਦੇ ਵਿੱਚ, ਅਖਬਾਰਾਂ ਦੇ ਵਿੱਚ ਵੀ ਛਪ ਚੁੱਕੀ ਹੈ ਕਿ ਝੋਟਾ ਸਿੰਘ, ਮੱਝ ਸਿੰਘ ਦੇ ਨਾਂ ਦੇ ਉੱਤੇ ਵੀ ਇਹਨਾਂ ਦੀਆਂ ਕਿਸੇ ਟਾਈਮ ਪ੍ਰਾਪਰਟੀਆਂ ਰਹੀਆਂ ਨੇ ਜਾਂ ਅੱਜ ਵੀ ਹੋ ਸਕਦਾ ਹੋਣਗੀਆਂ। ਫਿਰ ਉਸ ਦੇ ਬਾਵਜੂਦ ਜਿਹੜਾ ਗੜਗਾਉਂ ਹੋਟਲ ਆ ਔਰ ਜਿਹੜੀ ਉਸ ਦੇ ਨਾਲ ਜ਼ਮੀਨ ਆ, ਉਹੀ ਅਰਬਾਂ ਦੀ ਆ। ਸੋ ਇਹ ਗਰੀਬ ਕਿੱਥੋਂ ਹੋ ਗਏ?
ਇੱਕ ਹੋਰ ਗੱਲ ਜਿਹੜੀ ਮੈਂ ਕਰਨ ਲੱਗਾ ਸੀ ਤੁਹਾਡੇ ਨਾਲ ਕਿ ਜੇ ਇਹ ਗੱਲ ਸੱਚ ਹੈ ਜੋ ਕਿ ਲੱਗਦੀ ਹੈ,
ਹਾਂਜੀ,
ਤਾਂ ਫਿਰ ਅਸੀਂ ਅਡਵਾਨੀ ਤੇ ਅਡਾਨੀ ਨੂੰ ਤਾਂ ਬੜਾ ਟੱਪਦੇ ਹਾਂ, ਅਡਾਨੀ ਤੇ ਅੰਬਾਨੀ ਕੀ ਨੇ, ਉਹਨਾਂ ਤਾਂ ਅਸੀਂ ਬੜਾ ਰੌਲਾ ਪਾਉਂਦੇ, ਤਾਂ ਫਿਰ ਤਾਂ ਸਾਡੇ ਕੁੱਛੜ 'ਚ, ਸਾਡੇ ਘਰ 'ਚ ਬੈਠੇ ਨੇ ਬਾਦਲ ਪਰਿਵਾਰ।
ਸਾਡੇ ਹਾਂ, ਸਭ ਤੋਂ ਇਹ ਬੜੀ ਇੰਪੋਰਟੈਂਟ ਗੱਲ ਤੁਸੀਂ ਕਹੀ ਹੈ। ਤੁਸੀਂ ਗੱਲ ਕਹੀ ਸੀ ਇੱਕ, ਮੈਂ ਉਹਦੇ ਵਿੱਚ ਵੀ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਸੀ। ਤੁਸੀਂ ਕਿਹਾ ਸੀਗਾ ਕਿ ਖਾਨਦਾਨੀ ਇਹ ਪੋਲੀਟੀਕਲੀ ਇਹਨਾਂ ਦੇ ਵਿੱਚ ਐਵੇਂ ਇਸ ਢੰਗ ਨਾਲ ਰਚ ਗਈ ਆ, ਖਾਨਦਾਨੀ ਪੋਲੀਟੀਸ਼ੀਅਨ ਹੋ ਗਏ ਨੇ ਕਿ ਇਹਨਾਂ ਨੂੰ ਹਰ ਚੀਜ਼ ਰਾਜਨੀਤੀ ਹੀ ਨਜ਼ਰ ਆਉਂਦੀ ਆ। ਮੇਰੇ ਖਿਆਲ ਦੇ ਵਿੱਚ ਇਹ ਆ ਕਿ ਰਾਜਨੀਤੀ ਵੀ ਜਿਹੜੀ ਹਿੰਦੂਤਵਾਦੀ ਰਾਜਨੀਤੀ ਆ, ਜਿਹੜੀ RSS ਦੀ ਰਾਜਨੀਤੀ ਆ, ਇਹ ਉਹ ਰਾਜਨੀਤਿਕ ਨੇ। ਪੰਜਾਬ ਦੇ ਵਿੱਚ ਇਹਨਾਂ ਨਾਲੋਂ ਵੱਡਾ, ਪ੍ਰਕਾਸ਼ ਸਿੰਘ ਬਾਦਲ ਤੇ ਬਾਦਲ ਦੇ ਪਰਿਵਾਰ ਨਾਲੋਂ ਵੱਡਾ ਵੱਡਾ ਸੰਘੀ ਸੰਘ ਸਪੋਰਟਰ ਹੋਰ ਕੋਈ ਨਹੀਂ ਹੈ।
ਤੁਸੀਂ ਇੱਕ ਧਰਮ ਦਾ ਪਹਿਰਾਵਾ ਪਾ ਕੇ ਤੇ ਦੂਜੇ ਧਰਮ ਦੀ ਸੋਚ ਨੂੰ ਅਪਣਾਈ ਫਿਰਦੇ ਹੋ। ਮੈਂ ਕਹਿੰਦਾ ਇਹਦੇ 'ਚ ਆਪਣੇ ਆਪ ਨਾਲ ਵੀ ਬਹੁਤ ਵੱਡਾ ਧੋਖਾ ਹੈ ਤੇ ਇਨਸਾਨੀਅਤ ਨਾਲ ਬਹੁਤ ਧੋਖਾ ਹੈ।
ਆਪਣਾ।
ਧਰਮ ਤੁਹਾਡਾ ਆਪਣਾ ਯਕੀਨ ਹੈ, ਲੇਕਿਨ ਮੈਂ ਇਹ ਕਹਿੰਦਾ ਹੁੰਦਾ, ਸਿੱਖੀ ਵੀ ਇਹ ਗੱਲ ਕਹਿੰਦੀ ਹੈ ਕਿ ਜਿਸ ਧਰਮ ਚੋਂ ਤੁਸੀਂ ਹੈਗੇ ਹੋ, ਉਹਦੀ ਸੋਚ, ਉਹਦਾ ਪਹਿਰਾਵਾ, ਉਹਦੀ ਰਹਿਣੀ ਬਹਿਣੀ ਨੂੰ ਅਪਣਾ ਕੇ ਰੱਖੋ ਤਾਂ ਜੋ ਲੋਕਾਂ ਨੂੰ ਤੁਹਾਡੇ ਵੱਲ ਦੇਖਦੇ। ਜਿਵੇਂ ਆਪਣੇ ਕਹਿੰਦੇ ਸਾਡਾ ਊੜਾ ਤੇ ਐੜਾ ਪਹਿਚਾਣ ਹੈ, ਊੜਾ ਤੇ ਜੂੜਾ, ਸਾਡਾ ਊੜਾ ਤੇ ਜੂੜਾ ਪਹਿਚਾਣ ਹੈ।
ਹਾਂਜੀ,
ਸੋ ਜੇ ਤੁਸੀਂ ਊੜਾ ਤੇ ਜੂੜਾ ਰੱਖਣਾ ਚਾਹੁੰਦੇ ਹੋ ਤਾਂ ਫਿਰ ਕਦਰ ਉਹ ਕੰਮ ਵੀ, ਉਹ ਸੋਚ ਵੀ ਉਸ ਨੂੰ ਰੱਖੋ, ਨਹੀਂ ਤਾਂ ਤੁਹਾਨੂੰ ਕੌਣ ਰੋਕੀ ਬੈਠਾ?
ਹਮ
ਜਾਓ ਦੂਜੀ RSS ਦੇ ਨਾਲ ਜਾ ਕੇ ਮਿਲ ਜਾਓ
ਬਿਲਕੁਲ ਬਿਲਕੁਲ। ਤੁਹਾਡੀ ਗੱਲ ਦੇ ਵਿੱਚ ਗੱਲ ਮੈਂ ਇੱਕ ਹੋਰ ਐਡ ਕਰਨੀ ਚਾਹੂੰਗਾ ਕਿ ਸੰਤ ਜਰਨੈਲ ਸਿੰਘ ਵੀ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਹਿੰਦੂ ਪੱਕਾ ਹਿੰਦੂ ਬਣੇ, ਮੁਸਲਮਾਨ ਪੱਕਾ ਮੁਸਲਮਾਨ ਬਣੇ ਤੇ ਸਿੱਖ ਪੱਕਾ ਸਿੱਖ ਬਣੇ।
ਜੀ।
ਸੋ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੀ ਇਹ ਖਿਚੜੀ ਪਕਾਈ ਹੋਈ ਆ ਕਿ ਉਹਨਾਂ ਨੇ ਜਿਹੜਾ ਦਿੱਖ ਆ ਉਹ ਸਿੱਖਾਂ ਵਾਲੀ ਰੱਖੀ ਆ, ਪਰ ਮਨ ਦੇ ਅੰਦਰ ਜਿਹੜਾ ਦਿਲ ਤੇ ਮਨ ਆ ਉਹਨਾਂ ਦਾ, ਉਹ ਪੂਰੀ ਤਰੀਕੇ ਦੇ ਨਾਲ ਹਿੰਦੂਤਵਾ ਨਾਲ ਰੰਗਿਆ ਪਿਆ।
ਉਹ ਵੀ ਜਿਹੜਾ ਰਲਿਆ ਹੋਇਆ ਜੀ, ਉਹ ਵੀ ਘਰ ਦੇ ਆਪਣੇ ਆਪਣੇ ਸੁਆੜੀ ਹਿੱਤਾਂ ਦੇ ਲਈ ਹੈ, ਆਪਣੇ ਆਪਣੇ ਕੀ ਕਹਿੰਦਾ, ਅੰਨ੍ਹਾ ਵੰਡੇ ਸੇਰੀਆਂ ਮੁੜ ਮੁੜ ਆਪਣਿਆਂ ਨੂੰ, ਉਹ ਕੰਮ ਇਹਨਾਂ ਦਾ ਆ, ਆਪਣਿਆਂ ਨੂੰ ਵੰਡਣਾ, ਆਪਣੇ ਆਪ ਨੂੰ ਅਮੀਰ ਕਰਨਾ।
ਦਵੇ।
ਸੋ ਬੜੇ ਦੁੱਖ ਦੀ ਗੱਲ ਹੈ ਜੀ ਕਿ ਪੰਜ ਵਾਰੀ ਸੀਐਮ ਤੁਸੀਂ ਰਹਿ ਕੇ, ਇੰਨਾ ਜਾਇਦਾਦ ਬਣਾਉਣ ਤੋਂ ਬਾਅਦ, ਇੰਨਾ ਤੁਹਾਡਾ ਲੋਕਾਂ 'ਚ ਰੁਤਬਾ ਸੀਗਾ, ਅੱਜ ਤੁਸੀਂ ਫੇਰ ਇੰਨਾ ਕੁਝ ਹੁੰਦਿਆਂ ਮਤਲਬ ਇੱਕ ਗਰੀਬ ਬਣੇ ਬੈਠੇ ਹੋ। ਮੈਂ ਸੋਚਦਾ ਅਸਲੀ ਗਰੀਬ ਜੇ ਦੇਖਣਾ ਹੋਵੇ ਨਾ ਜੀ ਤਾਂ ਇਹ ਨੇ, ਕਿਉਂਕਿ ਕਿਸੇ ਨੇ ਸੱਚ ਆਖਿਆ, ਕੀ ਆਖਿਆ, ਦੋ ਲਾਈਨਾਂ ਨੇ, ਜੇ ਤੁਸੀਂ ਕਹੋ ਤਾਂ ਮੈਂ ਸ਼ੇਅਰ ਕਰਨਾ ਚਾਹੁੰਦਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ।
ਉਹ ਕਹਿੰਦਾ ਕਿ ਭੁੱਖਿਆਂ ਰੱਜ ਕੇ ਸਿਦਕ ਨਿਭਾਏ ਨੇ, ਪਰ ਰੱਜਿਆਂ ਰੱਜ ਕੇ ਭੁੱਖ ਖਿਲਾਰੀ ਹੈ। ਇਹ ਉਹ ਰੱਜੇ ਹੋਏ ਨੇ ਜਿਹੜੇ ਭੁੱਖ ਖਿਲਾਰ ਰਹੇ ਨੇ। ਭੁੱਖ ਕਾਹਦੀ? ਨੀਅਤ ਦੀ ਭੁੱਖ ਹੈ ਜੀ, ਕਿਉਂਕਿ ਰੱਜੇ ਹੀ ਨਹੀਂ ਇਹ। ਰੱਜਿਆ ਤਾਂ ਉਹ ਜਿਹੜਾ ਨੀਅਤ ਤੋਂ ਰੱਜ ਜਾਵੇ।
ਰੱਜੀ। ਬਿਲਕੁਲ, ਬਿਲਕੁਲ ਸਹੀ, ਤੁਸੀਂ ਸਹੀ ਕਿਹਾ ਕਿ ਬਿਲਕੁਲ ਨੀਤ ਦੇ ਪੂਰੇ ਭੁੱਖੇ ਨੇ। ਸਵਾਲ ਮੁੜ ਮੁੜ ਕੇ ਵਾਪਸ ਆ ਰਿਹਾ ਕਿ ਤੁਸੀਂ ਕਿਹਾ ਕਿ ਪਦਮ ਸ਼੍ਰੀ ਤਾਂ ਮੋੜਤਾ ਇਹਨਾਂ ਨੇ, ਫਕਰੇ ਕੌਮ ਵੀ ਇਹਨਾਂ ਨੂੰ ਦਿੱਤਾ ਗਿਆ ਸੀ ਜਾਂ ਮਤਲਬ ਆਪ ਹੀ ਆਪਣੇ ਆਪ ਨੂੰ ਲੈ ਲਿਆ ਸੀ। ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਇਹਨਾਂ ਤੋਂ ਹੋਈਆਂ ਨੇ, ਇਹਨਾਂ ਨੇ ਕੀਤੀਆਂ ਨੇ, ਕਿਹਾ ਇਹ ਜਾ ਰਿਹਾ ਕਿ ਇਹਨਾਂ ਦੁਆਰਾ ਕਰਵਾਈਆਂ ਗਈਆਂ ਨੇ, ਇਸ ਔਰ ਘੱਟੋ ਘੱਟ 2 ਸਿੱਖ ਸ਼ਹੀਦ ਕਰਵਾਏ ਨੇ ਇਹਨਾਂ ਨੇ, ਉਸ ਟਾਈਮ ਹੀ ਇਹ ਕਹਿ ਦਿੰਦੇ ਕਿ ਜੀ ਅਸੀਂ ਆਪਣਾ ਜਿਹੜਾ ਹੈਗਾ ਫਕਰੇ ਕੌਮ ਵੀ ਵਾਪਸ ਕਰਦੇ ਹਾਂ।
ਦੇਖੋ, ਇਹ ਹੁੰਦੀ ਆ ਫਰਾਖ ਦਿਲੀ ਦੀ ਜਿਹੜੀ ਗੱਲ ਤੁਸੀਂ ਕਰਦੇ ਹੋ। ਮੈਂ ਤੁਹਾਡੇ ਜਿੰਨੇ ਆਪਣੇ ਲਿਸਨਰਸ ਨੇ ਉਹਨਾਂ ਨੂੰ ਇੱਕ ਗੱਲ ਦੱਸਣੀ ਚਾਹੁੰਦਾ। ਜਦੋਂ ਮੈਂ ਅਮਰੀਕਾ ਆਇਆ ਨਵਾਂ ਨਵਾਂ ਜੀ 80 ਦੇ ਵਿੱਚ, ਤਾਂ ਉਦੋਂ ਸਾਡੇ ਇੱਕ ਬਹੁਤ ਹਾਈ ਵਾਈਟ ਹਾਊਸ ਦਾ ਮਿਨਿਸਟਰ ਲਾ ਲਓ ਸੀਗਾ, ਉਹਨੇ ਇੱਕ ਲਫ਼ਜ਼ ਬਹੁਤ ਪੁੱਠਾ ਵਰਤ ਲਿਆ ਸੀ।
ਹਾਂਜੀ
ਜਿਹੜੇ ਆਪਣੇ ਅੰਗਹੀਨ ਹੁੰਦੇ ਨੇ, ਠੀਕ ਹੈ ਜੀ, ਤਾਂ ਆਪਾਂ ਉਹਨਾਂ ਨੂੰ ਅਪਾਹਜ ਲਫ਼ਜ਼ ਨਹੀਂ ਵਰਤਦੇ। ਉਹਨੇ ਰਾਦਰ ਦੈਨ ਸੇਇੰਗ ਕਿ ਹੈਂਡੀਕੈਪਡ ਲਫ਼ਜ਼ ਵਰਤਣ ਦੀ ਬਜਾਏ ਉਹਨੇ ਕ੍ਰਿਪਲਡ ਲਫ਼ਜ਼ ਵਰਤਿਆ ਸੀ, ਕ੍ਰਿਪਲਡ।
ਹਾਂਜੀ
ਉਦੋਂ ਇਹ ਫੋਨ ਨਹੀਂ ਸੀ ਹੁੰਦੇ, ਇੰਨਾ ਕੋਈ ਸੋਸ਼ਲ ਮੀਡੀਆ ਨਹੀਂ ਸੀ ਹੁੰਦਾ, ਪਰ ਯਕੀਨ ਰੱਖਿਓ ਰਾਤੋਂ ਰਾਤ ਜਿਹੜਾ ਵਾਈਟ ਹਾਊਸ ਦਾ ਐਕਸਚੇਂਜ ਸੀ ਨਾ ਜੀ, ਉਹ ਬਲਾਸਟ ਕਰਨ ਨੂੰ ਆ ਗਏ ਸੀ। ਲੋਕਾਂ ਨੇ ਇੰਨੀਆਂ ਕਾਲਾਂ ਕੀਤੀਆਂ ਸੀ ਕਿ ਸਵੇਰੇ ਉਸ ਬੰਦੇ ਨੂੰ ਰਿਜ਼ਾਈਨ ਕਰਨਾ ਪਿਆ ਸੀ, ਤੋਂ ਰਿਜ਼ਾਈਨ ਲਿਆ ਸੀਗਾ ਅਮਰੀਕਾ ਗਵਰਨਮੈਂਟ ਨੇ, ਸਿਰਫ ਹੈਂਡੀਕੈਪਡ, ਠੀਕ ਹੈ, ਤੇ ਕ੍ਰਿਪਲਡ ਲਫ਼ਜ਼ ਵਰਤ।
ਹਾਂਜੀ ਹਾਂਜੀ
ਅੱਜ ਅਸੀਂ ਹੈਂਡੀਕੈਪਡ ਨਹੀਂ ਅੱਜ ਕੱਲ੍ਹ ਕਹਿੰਦੇ, ਅਸੀਂ ਕਹਿੰਦੇ those who are challenged people, ਜਿਹਨਾਂ ਨੂੰ ਚੈਲੰਜ ਦਾ, ਜਿਹਨੂੰ ਫੇਸ ਕਰਨਾ ਪੈਂਦਾ ਸੀ, ਉਹ ਲਫ਼ਜ਼ ਵਰਤਦੇ ਸੀ। ਇੱਥੋਂ ਤੱਕ ਜਜ਼ਬਾਤਾਂ ਦੀ ਕਦਰ ਕਰਦੇ ਆ।
ਹਾਂਜੀ
ਸਵਾਦ ਤਾਂ ਸੀ ਜੇ ਉਧਰ ਬਾਦਲ ਸਾਹਿਬ ਕਹਿੰਦੇ ਵੀ ਪੰਜਾਬੀਓ।
ਮੇਰੇ ਹੁੰਦਿਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਮੈਂ ਕਹਿੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਹੈ, ਗੀਤਾ ਦੀ ਹੁੰਦੀ, ਰਮਾਇਣ ਦੀ ਹੁੰਦੀ, ਬਾਈਬਲ ਦੀ ਹੁੰਦੀ, ਕੁਰਾਨ ਦੀ ਹੁੰਦੀ, ਫਿਰ ਵੀ ਇਹ ਗੱਲ ਕਹਿੰਦੇ ਕਿ ਮੇਰੇ ਹੁੰਦਿਆਂ ਮੇਰੇ ਰਾਜ ਦੇ ਵਿੱਚ ਕਿਸੇ ਇੱਕ ਧਰਮ ਦੇ ਗ੍ਰੰਥ ਦੀ ਇੰਨੀ ਬੇਇੱਜ਼ਤੀ ਹੋਵੇ ਤਾਂ ਮੈਂ ਫਿਰ ਵੀ ਸਿੱਖ ਧਰਮ ਦੇ ਵਿੱਚ ਐਡਾ ਵੱਡਾ ਖਿਤਾਬ ਰੱਖਣ ਦੇ ਕਾਬਿਲ ਨਹੀਂ, ਮੈਂ ਵਾਪਸ ਕਰਦਾ, ਨਿਮਾਣਾ ਸਿੱਖ ਹੋ ਕੇ ਇਸ ਚੀਜ਼ ਦਾ ਹੱਲ ਲੱਭਾਂਗਾ। ਇਹ ਹੁੰਦੇ ਨੇ ਰਾਜ, ਇਹ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਗੱਲਾਂ। ਇੱਧਰੋਂ ਕੀ ਆਪਾਂ ਲੱਭਦੇ ਹਾਂ?
ਮਤਲਬ ਇਹਨਾਂ ਨੇ ਤਾਂ ਉਹ ਬੇਅਦਬੀ ਕਰਾ ਕੇ ਅਸਲ ਦੇ ਵਿੱਚ ਆਪਦਾ ਰਾਜ ਹੋਰ ਵਧਾਉਣ ਦੀ ਕੋਸ਼ਿਸ਼ ਕੀਤੀ ਸੀ, ਬੇਸ਼ੱਕ ਉਹਦੇ ਵਿੱਚ ਇਹ ਆਪ ਫਸ ਗਏ।
ਚਲੋ ਆਪਾਂ ਬੈਨੀਫਿਟ ਆਫ ਡਾਊਟ ਵੀ ਦੇ ਦਈਏ ਗਰੇਵਾਲ ਸਾਹਿਬ, ਚਾਹੇ ਇਹਨਾਂ ਨਹੀਂ ਵੀ ਕਰਾਈ, ਹੋਈ ਤਾਂ ਹੈ ਨਾ ਜੀ, ਇਹਨਾਂ ਦੇ ਰਾਜ 'ਚ ਹੋਈ ਹੈ ਨਾ।
ਹਾਂ ਤਾਂ ਹੈ।
ਤੁਸੀਂ ਉਸ ਚੀਜ਼ ਨੂੰ ਬਜਾਏ ਕਿ ਉਹਦਾ ਹੱਲ ਲੱਭਣ ਲਈ ਔਰ ਸਦਾ ਲਈ ਤਾਂ ਜੋ ਅੱਗੇ ਨੂੰ ਨਾ ਹੋਵੇ, ਉਸ ਚੀਜ਼ ਨੂੰ ਰੋਕਣ ਦੇ ਲਈ ਤੁਸੀਂ ਉਹਦਾ ਪੋਲੀਟੀਕਲ ਫਾਇਦਾ ਲਿਆ। ਤੇ ਜੇ ਆਪਾਂ ਦੇਖ ਹੀ ਲਿਆ ਵੀ ਪੋਲੀਟੀਕਲ ਫਾਇਦਾ ਜਿਹੜਾ ਇਹ ਕਿਹੜੇ ਖੇਤਰ 'ਚ ਨਹੀਂ ਲੈਂਦੇ, ਹਰੇਕ ਖੇਤਰ 'ਚ ਲਿਆ। ਜਿਹੜਾ ਬਲਾਤਕਾਰੀ ਹੈ, ਜਿਹਦੇ ਖਿਲਾਫ ਕੇਸ ਚੱਲਦੇ ਨੇ, ਸਾਡੀਆਂ ਧੀਆਂ ਭੈਣਾਂ ਨੇ ਜੀ, ਕਿਸੇ ਧਰਮ ਦੀ ਹੋਣ, ਉਹਨਾਂ ਨੇ ਕਿਹਾ ਵੀ ਸਾਡੀ ਇੱਜ਼ਤ ਲੁੱਟੀ ਗਈ ਹੈ, ਬੰਦੇ ਨਿਪੁੰਸਕ ਕਰਤੇ ਉਸ ਬੰਦੇ ਨੇ, ਉਹਦੇ ਚਰਨਾਂ 'ਚ ਬਹਿ ਕੇ ਸਰਦਾਰ ਬੰਦੇ ਵੋਟਾਂ ਦੀ ਖਾਤਰ ਲੇਲੜੀਆਂ ਕੱਢਦੇ ਨੇ।
ਬਿਲਕੁਲ। ਹੂੰ ਹੂੰ
ਸਰ ਕਾਹਦੇ ਰਜਵਾੜੇ ਨੇ, ਕਾਹਦੇ ਰਜਵਾੜੇ?
ਬਹੁਤ ਬਹੁਤ ਹੀ ਮੰਦਭਾਗੀ ਗੱਲ। ਇੱਕ ਲਾਸਟ ਗੱਲ, ਅੱਜ ਉਹ ਕਹਿੰਦੇ ਨੇ ਜੀ ਮੇਰੇ ਗਰੀਬ ਕੋਲੇ ਹੋਰ ਕੁਝ ਨਹੀਂ ਹੈਗਾ, ਸਿਰਫ ਪਦਮ ਸ਼੍ਰੀ ਹੈਗਾ।
ਹਾਂਜੀ
ਵੈਸੇ 2 ਸਾਲ ਪਹਿਲਾਂ ਦੀ ਗੱਲ ਹੈ, ਸ਼ਾਇਦ 2 ਜਾਂ 2.5 ਸਾਲ ਪਹਿਲਾਂ ਦੀ ਗੱਲ ਹੋਣੀ ਆ। ਇਹੀ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਮੇਰੀ ਤੇ ਸੁਖਬੀਰ ਦੀ ਤਾਂ ਪੰਥ ਵਾਸਤੇ ਜਾਨ ਵੀ ਹਾਜ਼ਰ ਆ।
ਜੀ।
ਤੇ ਹੁਣ ਉਹ ਜਾਨ ਦੇਣ ਦਾ ਵਕਤ ਆ ਗਿਆ, ਹੁਣ ਕੁਰਬਾਨੀ ਕਹਿੰਦੇ ਸੀ ਮੈਂ ਤਾਂ ਪੰਥ ਵਾਸਤੇ, ਮੈਂ ਤੇ ਸੁਖਬੀਰ ਤਾਂ ਕੁਰਬਾਨੀ ਕਰਨ ਨੂੰ ਤਿਆਰ ਆ, ਤੇ ਫਿਰ ਹੁਣ ਟਾਈਮ ਆ ਗਿਆ ਤੇ ਹੁਣ ਕੁਰਬਾਨੀ ਵਾਲੀ ਗੱਲ ਖਤਮ।
ਤੇ ਜਦੋਂ 84 ਦੀ ਮੂਵਮੈਂਟ ਸੀ ਉਦੋਂ ਮਰਜੀਵੜਿਆਂ ਦੇ ਵਿੱਚ ਵੀ ਤਾਂ ਬਿਆਨ ਆਉਂਦੇ ਰਹੇ ਨੇ ਜੀ, ਤੇ ਉਦੋਂ ਇਹਨਾਂ ਨੇ ਕੀ ਕੀਤਾ ਸੀਗਾ? ਸੋ ਗੱਲ ਇਹ ਹੈ ਜੀ, ਕਹਿਣ ਦੀਆਂ ਗੱਲਾਂ ਹੋਰ ਨੇ, ਹਕੀਕਤ ਹੋਰ ਨੇ। ਕਿਹੜਾ ਪੰਥ ਤੇ ਕਿਹੜੀ ਤੁਸੀਂ ਜਾਨ ਦੇਣੀ ਹੈ, ਜਿਹਨਾਂ ਨੇ ਜਾਨ ਦੇਣੀ ਹੈ ਸਰ, ਉਹ ਹਰ ਹੀਲਾ ਵਸੀਲਾ ਕਰਕੇ, ਹਰ ਔਕੜ ਨੂੰ ਸਹਾਰ ਕੇ ਅੱਜ ਦਿੱਲੀ ਨੂੰ ਸੀਲ ਕਰੀ ਬੈਠੇ ਨੇ। ਔਰ ਉੱਥੇ ਉਹਨਾਂ ਨੂੰ ਇਹ ਫਿਕਰ ਨਹੀਂ, ਦੇਖੋ ਪਿੱਛੇ ਸਾਡੀਆਂ ਕਣਕਾਂ ਨੂੰ ਪਾਣੀ ਲੱਗਿਆ, ਉਹਨਾਂ ਨੂੰ ਯੂਰੀਆ ਦਿੱਤਾ ਗਿਆ ਕਿ ਨਹੀਂ ਦਿੱਤਾ ਗਿਆ, ਸਾਡੇ ਘਰਾਂ ਦੇ ਡੰਗਰਾਂ 'ਚ ਦਾ ਕੌਣ ਦੇਖਭਾਲ ਕਰਦਾ, ਸਾਡੀਆਂ ਬੀਬੀਆਂ ਬੈਠੀਆਂ ਨੇ ਘਰੇ। ਪਰ ਮੈਂ ਵਾਰੇ ਜਾਨਾ ਸਾਡੀ ਪੰਜਾਬ ਕੌਮ ਦੇ, ਜੇ ਉਹ ਅੱਜ ਬਾਰਡਰ ਤੇ ਨਾਕਿਆਂ ਦੇ ਵਿੱਚ ਨਹੀਂ ਹੈਗੇ ਸ਼ਾਮਲ, ਤਾਂ ਪੰਜਾਬ 'ਚ ਜਿਹੜੇ ਸ਼ਾਮਲ ਉੱਥੇ ਬੰਦੇ ਨੇ ਉਹਨਾਂ ਦੀਆਂ ਜ਼ਮੀਨਾਂ ਸੰਭਾਲ ਰਹੇ ਨੇ, ਖੇਤੀਬਾੜੀ ਕਰ ਰਹੇ ਨੇ, ਘਰ ਦਾ ਖਿਆਲ ਰੱਖ ਰਹੇ।
ਬਿਲਕੁਲ।
ਇਹ ਜਜ਼ਬਾ ਪੰਜਾਬ ਕੌਮ ਦਾ ਅੱਜ ਵੀ ਇਹਨਾਂ ਨੂੰ ਸਿੱਖ ਲੈਣਾ ਚਾਹੀਦਾ ਜੀ ਕਿ ਲੋਕ ਜਦੋਂ ਹੁਣ ਵਾਪਸ ਮੁੜ ਕੇ ਆਉਣਗੇ ਨਾ, ਇਹ ਦੁਆ ਕਰਨ ਕਿ ਜਿੱਤ ਕੇ ਮੁੜਨ। ਜੇ ਹਾਰ ਕੇ ਮੁੜ ਆਏ ਨਾ ਤਾਂ ਮੈਨੂੰ ਅਫਸੋਸ ਹੈ ਕਹਿਣਾ ਪੈਂਦਾ ਕਿ ਹਾਲ ਦੇਖਿਓ ਕੀ ਹੁੰਦੇ ਨਾ ਲੀਡਰਾਂ ਦੇ, ਇਕੱਲੇ ਇਹਨਾਂ ਦੇ ਨਹੀਂ, ਬਾਕੀ ਸਾਰੇ ਜਿਹੜੇ ਪੁਰਾਣੇ ਨੇ ਜਿਨ੍ਹਾਂ ਨੇ ਅੱਜ ਤੱਕ ਲੋਕਾਂ ਨੂੰ ਬੇਵਕੂਫ ਬਣਾ ਕੇ ਆਪਣੇ ਢਿੱਡ ਭਰੇ ਨੇ।
ਬਿਲਕੁਲ ਜੀ, ਬਿਲਕੁਲ ਤੁਸੀਂ ਠੀਕ ਕਿਹਾ ਇਹ ਗੱਲ ਨੂੰ ਜੀ। ਕੀ ਇਹ ਬਿਲਕੁਲ ਹੀ ਇਹ ਸੋਚ ਰਹੇ ਨੇ ਕਿ ਸਿੱਖ ਬੇਕਾਰ ਨੇ, ਸਿੱਖਾਂ ਨੂੰ ਸਮਝ ਨਹੀਂ, ਜਾਂ ਇਹਨਾਂ ਨੂੰ ਇਹ ਲੱਗ ਰਿਹਾ ਕਿ ਸੈਂਟਰ ਜਿਹੜਾ ਹੈ ਉਸ ਦਾ ਹੱਥ ਅੱਜ ਵੀ ਸਾਡੇ ਤੇ ਆ, ਸਾਨੂੰ ਪੂਰੀਆਂ ਸਿਕਿਉਰਿਟੀਜ਼ ਮਿਲੀਆਂ ਹੋਈਆਂ ਨੇ, ਕੁਛ ਚਿਰ ਲੋਕ ਸਾਨੂੰ ਗਾਲਾਂ ਕੱਢ ਕੇ ਹਟ ਜਾਣਗੇ, ਮੁੜ ਕੇ ਅਸੀਂ ਫੇਰ ਬਾਹਰ ਨਿਕਲਾਂਗੇ, ਲੋਕਾਂ ਨੂੰ ਫੇਰ ਝੂਠੇ ਸੱਚੇ ਵਾਅਦੇ ਕਰਾਂਗੇ ਤੇ ਵਾਪਸ ਫੇਰ ਆ ਕੇ ਰਾਜ ਸੱਤਾ ਤੇ ਕਾਬਜ਼ ਹੋ ਜਾਣਗੇ?
ਨਹੀਂ, ਤੁਸੀਂ ਇੱਕ ਗੱਲ ਸੋਚੋ ਪਹਿਲਾਂ। ਚਲੋ ਅੱਜ ਜਿਹੜੇ ਸਾਡੇ ਇਹ ਤਿੰਨ ਬਿੱਲਾਂ ਨੇ, ਇੰਨੇ ਲੋਕ ਕਿਉਂ ਪਹੁੰਚੇ ਨੇ? ਗਰੇਵਾਲ ਸਾਹਿਬ, ਜੇ ਇਹਦੇ ਉੱਥੇ ਲੋਕ ਪਹੁੰਚੇ ਨੇ, ਜਾਂ ਤਾਂ ਉਹਨਾਂ ਨੇ ਆਪਣੇ ਘਰ ਦੇ ਵਿੱਚ ਇਸ ਜਿਹੜਾ ਸੰਤਾਪ ਹੈ ਜਿਹੜੇ ਸੁਸਾਈਡ ਫਾਰਮਰਸ ਨੇ ਕੀਤੀ ਹੈ, ਕਿਸੇ ਦੇ ਘਰ ਦੇ ਮੈਂਬਰ ਨੇ, ਕਿਸੇ ਦੇ ਤਾਏ ਚਾਚੇ ਨੇ, ਮਾਮੇ ਨੇ, ਰਿਸ਼ਤੇਦਾਰੀ 'ਚ ਜਾਂ ਆਂਢ ਗੁਆਂਢ ਪਿੰਡ 'ਚ ਜਾਂ ਸਹਿਚਾਰ ਕਿਸੇ ਦੇ ਹੋਰ ਲਾਗ ਦੇ ਪਿੰਡ, ਇਹ ਲੋਕ ਉਹ ਨੇ ਜਿਨ੍ਹਾਂ ਨੇ ਉਸ ਦੁੱਖ ਨੂੰ ਹੰਢਾਇਆ।
ਹਾਂਜੀ ਹਾਂਜੀ,
ਇਹ ਉਹ ਲੋਕ ਨੇ ਜਿਹੜੇ ਇਸ ਉਮੀਦ ਦੇ ਉੱਤੇ ਖੇਤੀ ਕਰੀ ਗਏ ਨੇ, ਕੋਈ ਨਹੀਂ ਯਾਰ, ਚੰਗਾ ਸਮਾਂ ਆਏਗਾ, ਚੰਗਾ ਸਮਾਂ ਆਏਗਾ, ਵਧੀਆ ਲਾਈਫ ਹੋਏਗੀ। ਬਟ ਉਹ ਜਿਹੜਾ ਜੋ ਹੰਢਾਇਆ, ਜੋ ਦੁੱਖ ਉਹਨਾਂ ਨੇ ਅਨੁਭਵ ਕੀਤਾ, ਉਹ ਅੱਜ ਉਹ ਆਪਣੇ ਆਪ ਅੰਦਰੋਂ ਇਹਨਾਂ ਦੇ ਇੱਕ ਗੁੱਸਾ ਬਣ ਕੇ ਨਾ, ਇੱਕ ਲਾਵਾ ਬਣ ਕੇ ਫੁੱਟਿਆ, ਤੇ ਤਾਂ ਹੀ ਇਹ ਜਿਹੜੀ ਐਡੇ ਵੱਡੇ ਬੈਰੀਕੇਡਸ ਨੇ ਅੱਗੇ ਟਿਕ ਨਹੀਂ ਪਾਏ।
ਠੀਕ ਹੈ।
ਤੇ ਮੈਂ ਕਹਿੰਦਾ ਇਹ ਤਾਂ ਦੂਜੇ ਸਟੇਟ ਦੀ ਗੱਲ ਹੈ, ਜਿੱਦਣ ਆਪਣੇ ਸਟੇਟ 'ਚ ਲਾਵਾ ਫੁੱਟਿਆ ਤੇ ਉਦਣ ਬਾਦਲ ਕਿਆਂ ਕੋਲ ਕੀ, ਕਪਤਾਨਾਂ ਕੋਲੋਂ ਕੀ, ਇਹ ਪੁਰਾਣੇ ਲੋਕਾਂ ਤੋਂ ਸੰਭਾਲ ਦੇਣਾ, ਕਿਉਂਕਿ ਫਿਰ ਰੈਵੋਲੂਸ਼ਨ ਆਉਂਦਾ ਹੁੰਦਾ।
ਹਾਂਜੀ।
ਰੈਵੋਲੂਸ਼ਨ ਭੁੱਖਮਾਰੀ ਤੋਂ, ਜਦੋਂ ਪੇਟ ਦੇ ਵਿੱਚ ਅੰਨ ਨਾ ਹੋਵੇ ਨਾ ਜੀ, ਤਾਂ ਫਿਰ ਰੱਬ ਬਹੁਤ ਦੂਰ ਨਜ਼ਰ ਆਉਂਦਾ, ਫਿਰ ਬੜਾ ਕੁਛ ਇਨਸਾਨ ਕਰਦਾ।
ਦੇਖੋ ਬਾਠ ਸਾਹਿਬ, ਇਹੀ ਪਰਿਵਾਰ ਸੀ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ ਤੇ ਹਰਸਿਮਰਤ ਬਾਦਲ, ਜਿਨ੍ਹਾਂ ਨੇ ਇਹਨਾਂ ਤਿੰਨੇ ਕਾਲੇ ਕਾਨੂੰਨਾਂ ਦੀ ਹਮਾਇਤ ਕੀਤੀ ਸੀ ਔਰ ਬੜੀ ਦੱਬ ਕੇ ਹਮਾਇਤ ਕੀਤੀ ਸੀ।
ਉਹਨਾਂ ਨੂੰ ਇਹ ਉਮੀਦ ਨਹੀਂ ਸੀ ਵੀ ਲੋਕ ਐ ਉੱਠੇ ਹੋਣਗੇ ਜੀ।
ਮਤਲਬ ਇਹਨਾਂ ਨੂੰ ਫਾਰਮਿੰਗ ਨਾਲ ਕੋਈ ਲੈਣਾ ਦੇਣਾ ਨਹੀਂ, ਇਹਨਾਂ ਦਾ ਤਾਂ ਮਤਲਬ ਜੋ ਸੈਂਟਰ ਚਾਹੁੰਦਾ ਉਹ ਕਰਨ ਨੂੰ ਤਿਆਰ ਸੀਗੇ। ਇਹ ਤਾਂ ਲੋਕਾਂ ਦਾ ਜਿਹੜਾ ਲਾਵਾ ਫੁੱਟਿਆ ਉਸ ਦੇ ਡਰ ਤੋਂ ਹੀ ਸਿਰਫ ਇਹਨਾਂ ਨੇ ਪਦਮ ਸ਼੍ਰੀ ਮੋੜੇ ਨੇ, ਅਦਰਵਾਈਜ਼ ਇਹਨਾਂ ਦਾ ਕਿਸਾਨੀ ਨਾਲ, ਪੰਜਾਬ ਨਾਲ, ਪੰਥ ਨਾਲ ਕੋਈ ਲਗਾਓ ਨਹੀਂ ਹੈ। ਇਹਨਾਂ ਦਾ ਲਗਾਓ ਹਾਂਜੀ
ਦੇਖੋ, ਮੈਂ ਇੱਥੋਂ ਤੱਕ ਗੱਲ ਕਹਿ ਦਿੰਦਾ ਕਿ ਅਗਰ ਖੇਤੀਬਾੜੀ ਪੰਜਾਬ ਦਾ ਮੇਨ ਮੁੱਦਾ, ਮੇਨ ਕਿੱਤਾ ਨਾ ਹੋਵੇ, ਤਾਂ ਬਾਦਲ ਕੇ ਖੇਤੀਬਾੜੀ ਨੂੰ ਬੜੀ ਬੜੀ ਦੇਰ ਪਹਿਲਾਂ ਦੇ ਛੱਡੀ ਬੈਠੇ ਹੁੰਦੇ ਸਰ। ਉਹ ਤਾਂ ਇੱਕ ਵਿਖਾਵਾ ਰੱਖਿਆ ਹੋਇਆ ਵੀ ਅਸੀਂ ਵੀ ਫਾਰਮਰ ਹਾਂ, ਜਦੋਂ ਲੋੜ ਪਈ ਤਾਂ ਅਸੀਂ ਕਹਿ ਦਾਂਗੇ ਅਸੀਂ ਫਾਰਮਰ ਹੈਗੇ ਹਾਂ। ਅਦਰਵਾਈਜ਼ ਇਹ ਫਾਰਮਿੰਗ ਕਦੋਂ ਦੀ ਖਤਮ ਹੁੰਦੀ। ਇਹ ਇਹੋ ਜਿਹੇ ਇਨਸਾਨਾਂ ਨੂੰ ਜਿਨ੍ਹਾਂ ਨੇ ਹਰ ਖੇਤਰ ਦੇ ਹਰ ਤਰ੍ਹਾਂ ਦੀ ਬਿਜ਼ਨਸ ਦੇ ਵਿੱਚ ਹਿੱਸਾ ਪਾਇਆ ਹੋਇਆ, ਜਿਹਨਾਂ ਦੇ 5 ਸਟਾਰ ਹੋਟਲਸ ਨੇ ਜੀ, ਤੁਹਾਨੂੰ ਵੀ ਮਤਲਬ ਉਹਨਾਂ ਨੇ ਉੱਥੇ ਫਾਰਮਿੰਗ ਕਰਨੀ ਹੈ। ਉਹ ਤਾਂ ਇੱਕ ਪੋਲੀਟੀਕਲੀ ਬੈਨੀਫਿਟ ਲੈਣ ਲਈ, ਲੋਕਾਂ 'ਚ ਆਪਣੇ ਆਪ ਨੂੰ ਉਹਨਾਂ ਦਾ ਹਿੱਸਾ ਦੱਸਣ ਦੇ ਲਈ ਇਹ ਜਿਹੜੀ ਜ਼ਮੀਨ ਹੈ ਨਾਲ ਰੱਖੀ ਹੋਈ ਹੈ।
ਬਿਲਕੁਲ ਜੀ, ਮੇਰੇ ਖਿਆਲ ਸ਼ੁਕਰੀਆ ਤੁਹਾਡਾ ਟਾਈਮ ਆਪਣਾ ਦੇਣ ਵਾਸਤੇ। ਜੇ ਤੁਹਾਡੇ ਕੋਲ ਕੋਈ ਕਲੋਜ਼ਿੰਗ ਰਿਮਾਰਕਸ ਨੇ, ਤੁਸੀਂ ਬਿਲਕੁਲ ਦੇ ਸਕਦੇ ਹੋ, ਅਦਰਵਾਈਜ਼ ਆਪਾਂ ਅੱਜ ਇੱਥੇ ਹੀ ਸਟਾਪ ਕਰਦੇ ਹਾਂ ਜੀ।
ਦੇਖੋ, ਕਲੋਜ਼ਿੰਗ ਰਿਮਾਰਕ ਇਹ ਹੈ ਜੀ, ਵਾਸ਼ਿੰਗਟਨ ਡੀਸੀ ਦੇ ਵਿੱਚ ਦੁਨੀਆ ਦੀ ਰਾਜਧਾਨੀ ਮੰਨੀ ਜਾਂਦੀ ਹੈ। ਦੁਨੀਆ ਦੀ ਰਾਜਧਾਨੀ ਦੇ ਵਿੱਚ ਅੱਜ ਜਿਹੜੇ ਆਪਣੇ ਐਮਬੈਸਡਰ ਨੇ ਉਹਨਾਂ ਦੇ ਘਰ ਦੇ ਸਾਹਮਣੇ ਇੱਕ ਡੈਮੋਨਸਟ੍ਰੇਸ਼ਨ ਹੋਇਆ ਔਰ ਉਸ ਡੈਮੋਨਸਟ੍ਰੇਸ਼ਨ ਦੇ ਵਿੱਚ ਲੋਕ ਆਪ ਮੁਹਾਰੇ ਪਹੁੰਚੇ ਨੇ, ਖਾਸ ਕਰਕੇ ਯੰਗ ਬਲੱਡ ਪਹੁੰਚਿਆ, ਜਿਹੜਾ ਚੋਂ ਬਹੁਤ ਸਾਰੇ ਜਿਹੜੇ ਇੱਥੇ ਜੰਮੇ ਪਲੇ ਨੇ। ਸੋ ਮੈਂ ਕਹਿੰਦਾ ਵੀ ਜਿੱਥੇ ਇੰਨੀ ਵੱਡੀ ਤਾਦਾਦ ਦੁਨੀਆ ਭਰ ਦੇ ਵਿੱਚ ਵੀ ਜਿਹੜੇ ਨੇ ਐਜੀਟੇਸ਼ਨ ਹੋ ਰਹੇ ਨੇ, ਪਤਾ ਨਹੀਂ ਕਿਹੜੀ ਗੱਲ ਹੈ ਕਿ ਸਾਡੀ ਸਰਕਾਰ ਨੂੰ ਸਮਝ ਨਹੀਂ ਆਉਂਦੀ। ਸੋ ਮੈਂ ਉਮੀਦ ਕਰਦਾ ਕਿ ਜਿਹੜੀ ਸਰਕਾਰ ਹੈ ਤਿੰਨੇ ਬਿੱਲ ਜਿਹੜੀ ਹੈ ਇਹਨਾਂ ਨੂੰ ਰਿਪੀਲ ਕਰੂਗੀ, ਕਿਸਾਨਾਂ ਦੀਆਂ ਮੰਗਾਂ ਨੂੰ ਪੂਰਾ ਮੰਨੂਗੀ। ਹਾਂ, ਉਹ ਤੋਂ ਬਾਅਦ ਚ ਤੁਸੀਂ ਜਿਵੇਂ ਮਰਜ਼ੀ ਬਹਿ ਕੇ ਫਾਰਮਰਸ ਦੀ ਕੰਸੈਂਟ ਦੇ ਨਾਲ, ਮੈਂ ਕਹਿੰਦਾ ਤਿੰਨ ਛੱਡ ਕੇ ਚਾਹੇ 30 ਲਾ ਲੈ ਆਓ, ਲੇਕਿਨ ਉਹਨਾਂ ਨੂੰ ਕੰਸੈਂਟ ਚ ਲੈ ਕੇ ਕਰੋ।
ਕੰਸੈਂਟ।